Punjab ਸਰਕਾਰ ਦੇ ਵੱਲੋਂ ਇੱਕ ਹੋਰ ਬੇਹੱਦ ਹੀ ਖਾਸ ਉਪਰਾਲਾ ਕੀਤਾ ਗਿਆ ਹੈ। Punjab ਦੇ ਲੋਕਾਂ ਦੀ ਸਹੂਲਤ ਦੇ ਲਈ ਸਿਹਤ ਵਿਭਾਗ ਦੇ ਵਿੱਚ ਨਵੀਆਂ 46 ਅਤੀ ਆਧੁਨਿਕ ਐਂਬੂਲੈਂਸਾਂ ਸ਼ਾਮਲ ਕੀਤੀਆਂ ਗਈਆਂ ਨੇ। ਸਿਹਤ ਮੰਤਰੀ ਬਲਬੀਰ ਸਿੰਘ ਨੇ ਇਹਨਾਂ ਐਂਬੂਲੈਂਸਾਂ ਨੂੰ ਹਰੀ ਝੰਡੀ ਦਿੱਤੀ ਹੈ, ਰਵਾਨਾ ਕੀਤਾ ਹੈ। ਇਹਨਾਂ ਐਂਬੂਲੈਂਸਾਂ ਦੇ ਵਿੱਚ ਹਰ ਇੱਕ ਸਹਾਇਤਾ ਦੇ ਲਈ ਜੋ ਸਹੂਲਤ ਹੈ, ਇਸ ਦੇ ਵਿੱਚ ਉਪਲਬਧ ਹੋਵੇਗੀ। ਪੂਰੇ ਤਰੀਕੇ ਦੇ ਨਾਲ ਇਹ ਆਧੁਨਿਕ ਚੀਜ਼ਾਂ ਦੇ ਨਾਲ ਲੈਸ ਹੋਣਗੀਆਂ ਔਰ ਇਸ ਦੇ ਨਾਲ ਕਾਫੀ ਜ਼ਿਆਦਾ ਸਹਾਇਤਾ ਮਿਲੇਗੀ। ਔਰ ਐਂਬੂਲੈਂਸਾਂ ਜੋ ਕਿ ਸਮੇਂ ਸਿਰ ਪਹੁੰਚਦੀਆਂ ਨੇ ਮਰੀਜ਼ ਦੇ ਕੋਲ ਔਰ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਂਦੀਆਂ ਨੇ। ਕਾਫੀ ਜ਼ਿਆਦਾ ਇਸ ਚੀਜ਼ ਦੇ ਵਿੱਚ ਧਿਆਨ ਦਿੱਤਾ ਹੈ Punjab ਸਰਕਾਰ ਦੇ ਵੱਲੋਂ ਔਰ ਸਮਾਂ ਸੀਮਾ ਵਾ ਜੋ ਕਿ ਹੁਣ ਘਟ ਜਾਵੇਗੀ, ਕਿਉਂਕਿ ਮੌਕੇ ਤੇ ਜੋ ਐਂਬੂਲੈਂਸਾਂ ਵਾ ਜਿਹਨਾਂ ਦਾ ਪਹੁੰਚਣਾ ਬੇਹੱਦ ਲਾਜ਼ਮੀ ਹੁੰਦਾ ਵੈ। ਔਰ ਹੁਣ 46 ਨਵੀਆਂ ਆਧੁਨਿਕ ਐਂਬੂਲੈਂਸਾਂ ਦੇ ਜੁੜ ਜਾਣ ਨਾਲ ਹੁਣ ਸਿਹਤ ਵਿਭਾਗ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਹੋਣ ਵਾਲਾ ਵੈ। ਔਰ ਇਹਨਾਂ ਦੇ ਵਿੱਚ ਕਾਫੀ ਚੀਜ਼ਾਂ ਜੋ ਕਿ ਹੁੰਦੀਆਂ ਨੇ, ਆਕਸੀਜਨ ਹੈ ਜੋ ਕਿ ਐਂਬੂਲੈਂਸ ਦੇ ਵਿੱਚ ਹੋਣੀ ਬਹੁਤ ਲਾਜ਼ਮੀ ਹੁੰਦੀ ਹੈ, ਐਮਰਜੈਂਸੀ ਦਵਾਈਆਂ ਇਹਨਾਂ ਦੇ ਵਿੱਚ ਹੁੰਦੀਆਂ ਨੇ, ਯਾਨੀ ਕਿ ਜੋ ਫਸਟ ਏਡ ਕਿਟਸ ਹੁੰਦੀਆਂ ਨੇ ਪ੍ਰੋਪਰ ਇਹਨਾਂ ਦੇ ਵਿੱਚ ਹਾਈਟੈਕ ਹੁੰਦੀਆਂ ਨੇ, ਇਹਨਾਂ ਦੇ ਵਿੱਚ ਅਵੇਲੇਬਲ ਹੋਣਗੀਆਂ। ਔਰ ਇੱਕ ਐਂਬੂਲੈਂਸ ਹੈ ਜਿਸ ਨੂੰ ਕਿ ਘੱਟ ਤੋਂ ਘੱਟ ਸਮੇਂ ਦੇ ਵਿੱਚ ਇੱਕ ਸਥਾਨ ਤੋਂ ਦੂਜੇ ਸਥਾਨ ਤੇ ਪਹੁੰਚਣਾ ਹੁੰਦਾ ਵਾ, ਜਿਸ ਕਰਕੇ ਕਿ ਇਸ ਦਾ ਸਹੀ ਦਰੁਸਤ ਰਹਿਣਾ ਕਾਫੀ ਲਾਜ਼ਮੀ ਹੁੰਦਾ ਵਾ। ਔਰ ਨਵੀਂ ਐਂਬੂਲੈਂਸਾਂ ਦੇ ਜੁੜ ਜਾਣ ਨਾਲ ਇਸ ਹਿੱਸੇ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਹੋਵੇਗਾ, ਕਿਉਂਕਿ ਜੋ ਸਿਹਤ ਜਦ ਕਿਸੇ ਵਿਅਕਤੀ ਦੀ ਖਰਾਬ ਹੁੰਦੀ ਹੈ, ਕੋਈ ਅਣਹੋਣੀ ਜਾਪਦੀ ਹੈ, ਵਾਪਰਦੀ ਹੈ, ਕੋਈ ਸੜਕ ਦੁਰਘਟਨਾ ਹੁੰਦੀ ਹੈ, ਤਾਂ ਮੌਕੇ ਤੇ ਐਂਬੂਲੈਂਸ ਦਾ ਆਉਣਾ, ਮਰੀਜ਼ ਨੂੰ ਲੈ ਕੇ ਜਾਣਾ, ਉਸ ਦੇ ਲਈ ਘੱਟ ਤੋਂ ਘੱਟ ਸਮਾਂ ਚਾਹੀਦਾ ਹੁੰਦਾ ਹੈ। ਔਰ ਐਂਬੂਲੈਂਸ ਦੇ ਵਿੱਚ ਜੋ ਕਿ ਮੁੱਢਲੀ ਸਹਾਇਤਾ ਦੇ ਨਾਲ ਜੁੜੀ ਹਰ ਇੱਕ ਚੀਜ਼ ਉੱਥੇ ਮੌਜੂਦ ਹੋਣੀ ਕਾਫੀ ਲਾਜ਼ਮੀ ਹੈ। ਆਕਸੀਜਨ ਜੋ ਹੋਣੀ ਐਂਬੂਲੈਂਸ ਦੇ ਵਿੱਚ ਕਾਫੀ ਲਾਜ਼ਮੀ ਹੁੰਦੀ ਹੈ। ਕਈ ਚੀਜ਼ਾਂ ਹੁੰਦੀਆਂ ਨੇ ਜੋ ਐਂਬੂਲੈਂਸ ਦੇ ਵਿੱਚ ਕਾਫੀ ਜ਼ਿਆਦਾ ਜੋ ਸਹਾਇਤਾ ਦਿੰਦੀਆਂ ਨੇ, ਤੇ ਜੇ ਐਂਬੂਲੈਂਸਾਂ ਨਵੀਆਂ ਜੁੜ ਗਈਆਂ ਤੇ ਹੁਣ ਇਹਨਾਂ ਚੀਜ਼ਾਂ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਹੋਣ ਵਾਲਾ ਵੈ। ਔਰ Punjab ਸਰਕਾਰ ਦੇ ਵੱਲੋਂ ਜੋ ਇਹ ਨਵੀਆਂ ਐਂਬੂਲੈਂਸਾਂ ਸ਼ਾਮਲ ਕੀਤੀਆਂ ਗਈਆਂ ਨੇ, ਸਿਹਤ ਵਿਭਾਗ ਦੇ ਵਿੱਚ ਕਾਫੀ ਜ਼ਿਆਦਾ ਲਾਭ ਦੇਣ ਵਾਲੀਆਂ ਨੇ। ਔਰ ਸਿਹਤ ਮੰਤਰੀ ਨੇ ਇਸ ਦੌਰਾਨ ਗਰਮੀ ਨੂੰ ਲੈ ਕੇ ਵੀ ਕੁਝ ਕਿਹਾ ਵੈ, ਉਸ ਬਾਰੇ ਵੀ ਦੱਸ ਦਿੰਦੇ ਹਾਂ ਕਿ ਗਰਮੀ ਕਾਫੀ ਜ਼ਿਆਦਾ ਪੈ ਰਹੀ ਹੈ ਔਰ ਇਸ ਪ੍ਰੋਗਰਾਮ ਦੇ ਵਿੱਚ ਹਰੀ ਝੰਡੀ ਦਿੱਤੀ ਗਈ ਜਦ ਐਂਬੂਲੈਂਸਾਂ ਨੂੰ, ਤਾਂ ਗਰਮੀ ਬਾਰੇ ਵੀ ਸੁਝਾਅ ਦਿੱਤੇ ਗਏ ਨੇ ਕਿ ਬਾਰ-ਬਾਰ ਪਾਣੀ ਪੀਓ, ਗਰਮੀ ਦੇ ਵਿੱਚ ਬਾਹਰ ਨਾ ਨਿਕਲੋ ਔਰ ਆਪਣੇ ਆਪ ਨੂੰ ਬਚਾ ਕੇ ਰੱਖੋ ਇਸ ਗਰਮੀ ਤੋਂ ਔਰ ਦੁੱਧ ਪੀਣ ਤੋਂ ਬਾਅਦ ਬਾਹਰ ਜਾਣ ਤੋਂ ਗੁਰੇਜ਼ ਕਰੋ। ਔਰ ਇਹ ਕੁਝ ਗੱਲਾਂ ਨੇ, ਟਿਪਸ ਨੇ ਗਰਮੀ ਨੂੰ ਵੀ ਦੇਖਦਿਆਂ ਜੋ ਕਿ ਸਿਹਤ ਮੰਤਰੀ ਬਲਬੀਰ ਸਿੰਘ ਨੇ ਸਾਂਝੀਆਂ ਕੀਤੀਆਂ ਨੇ। ਔਰ ਐਂਬੂਲੈਂਸਾਂ ਨੂੰ ਅੱਜ ਹਰੀ ਝੰਡੀ ਦਿੱਤੀ ਗਈ ਹੈ ਔਰ 46 ਨਵੀਆਂ ਅਤੀ ਆਧੁਨਿਕ ਐਂਬੂਲੈਂਸਾਂ ਨੇ ਜੋ ਕਿ Punjab ਸਰਕਾਰ ਦੇ ਵੱਲੋਂ ਲੋਕਾਂ ਦੀ ਸਹੂਲਤ ਦੇ ਲਈ ਸਿਹਤ ਵਿਭਾਗ ਦੇ ਬੇੜੇ ਦੇ ਵਿੱਚ ਸ਼ਾਮਲ ਕਰਵਾਈਆਂ ਗਈਆਂ ਨੇ। Punjab ਸਰਕਾਰ ਦੇ ਵੱਲੋਂ ਇੱਕ ਹੋਰ ਬੇਹੱਦ ਹੀ ਖਾਸ ਉਪਰਾਲਾ ਕੀਤਾ ਗਿਆ ਹੈ। Punjab ਦੇ ਲੋਕਾਂ ਦੀ ਸਹੂਲਤ ਦੇ ਲਈ ਸਿਹਤ ਵਿਭਾਗ ਦੇ ਵਿੱਚ ਨਵੀਆਂ 46 ਅਤੀ ਆਧੁਨਿਕ ਐਂਬੂਲੈਂਸਾਂ ਸ਼ਾਮਲ ਕੀਤੀਆਂ ਗਈਆਂ ਨੇ। ਸਿਹਤ ਮੰਤਰੀ ਬਲਬੀਰ ਸਿੰਘ ਨੇ ਇਹਨਾਂ ਐਂਬੂਲੈਂਸਾਂ ਨੂੰ ਹਰੀ ਝੰਡੀ ਦਿੱਤੀ ਹੈ, ਰਵਾਨਾ ਕੀਤਾ ਹੈ। ਇਹਨਾਂ ਐਂਬੂਲੈਂਸਾਂ ਦੇ ਵਿੱਚ ਹਰ ਇੱਕ ਸਹਾਇਤਾ ਦੇ ਲਈ ਜੋ ਸਹੂਲਤ ਹੈ, ਇਸ ਦੇ ਵਿੱਚ ਉਪਲਬਧ ਹੋਵੇਗੀ। ਪੂਰੇ ਤਰੀਕੇ ਦੇ ਨਾਲ ਇਹ ਆਧੁਨਿਕ ਚੀਜ਼ਾਂ ਦੇ ਨਾਲ ਲੈਸ ਹੋਣਗੀਆਂ ਔਰ ਇਸ ਦੇ ਨਾਲ ਕਾਫੀ ਜ਼ਿਆਦਾ ਸਹਾਇਤਾ ਮਿਲੇਗੀ। ਔਰ ਐਂਬੂਲੈਂਸਾਂ ਜੋ ਕਿ ਸਮੇਂ ਸਿਰ ਪਹੁੰਚਦੀਆਂ ਨੇ ਮਰੀਜ਼ ਦੇ ਕੋਲ ਔਰ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਂਦੀਆਂ ਨੇ। ਕਾਫੀ ਜ਼ਿਆਦਾ ਇਸ ਚੀਜ਼ ਦੇ ਵਿੱਚ ਧਿਆਨ ਦਿੱਤਾ ਹੈ Punjab ਸਰਕਾਰ ਦੇ ਵੱਲੋਂ ਔਰ ਸਮਾਂ ਸੀਮਾ ਵਾ ਜੋ ਕਿ ਹੁਣ ਘਟ ਜਾਵੇਗੀ, ਕਿਉਂਕਿ ਮੌਕੇ ਤੇ ਜੋ ਐਂਬੂਲੈਂਸਾਂ ਵਾ, ਜਿਹਨਾਂ ਦਾ ਪਹੁੰਚਣਾ ਬੇਹੱਦ ਲਾਜ਼ਮੀ ਹੁੰਦਾ ਵੈ। ਔਰ ਹੁਣ 46 ਨਵੀਆਂ ਆਧੁਨਿਕ ਐਂਬੂਲੈਂਸਾਂ ਦੇ ਜੁੜ ਜਾਣ ਨਾਲ ਹੁਣ ਸਿਹਤ ਵਿਭਾਗ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਹੋਣ ਵਾਲਾ ਵੈ। ਔਰ ਇਹਨਾਂ ਦੇ ਵਿੱਚ ਕਾਫੀ ਚੀਜ਼ਾਂ ਜੋ ਕਿ ਹੁੰਦੀਆਂ ਨੇ, ਆਕਸੀਜਨ ਹੈ ਜੋ ਕਿ ਐਂਬੂਲੈਂਸ ਦੇ ਵਿੱਚ ਹੋਣੀ ਬਹੁਤ ਲਾਜ਼ਮੀ ਹੁੰਦੀ ਹੈ, ਐਮਰਜੈਂਸੀ ਦਵਾਈਆਂ ਇਹਨਾਂ ਦੇ ਵਿੱਚ ਹੁੰਦੀਆਂ ਨੇ, ਯਾਨੀ ਕਿ ਜੋ ਫਸਟ ਏਡ ਕਿਟਸ ਹੁੰਦੀਆਂ ਨੇ, ਪ੍ਰੋਪਰ ਇਹਨਾਂ ਦੇ ਵਿੱਚ ਹਾਈਟੈਕ ਹੁੰਦੀਆਂ ਨੇ, ਇਹਨਾਂ ਦੇ ਵਿੱਚ ਅਵੇਲੇਬਲ ਹੋਣਗੀਆਂ। ਔਰ ਇੱਕ ਐਂਬੂਲੈਂਸ ਹੈ ਜਿਸ ਨੂੰ ਕਿ ਘੱਟ ਤੋਂ ਘੱਟ ਸਮੇਂ ਦੇ ਵਿੱਚ ਇੱਕ ਸਥਾਨ ਤੋਂ ਦੂਜੇ ਸਥਾਨ ਤੇ ਪਹੁੰਚਣਾ ਹੁੰਦਾ ਵਾ, ਜਿਸ ਕਰਕੇ ਕਿ ਇਸ ਦਾ ਸਹੀ ਦਰੁਸਤ ਰਹਿਣਾ ਕਾਫੀ ਲਾਜ਼ਮੀ ਹੁੰਦਾ ਵਾ। ਔਰ ਨਵੀਂ ਐਂਬੂਲੈਂਸਾਂ ਦੇ ਜੁੜ ਜਾਣ ਨਾਲ ਇਸ ਹਿੱਸੇ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਹੋਵੇਗਾ, ਕਿਉਂਕਿ ਜੋ ਸਿਹਤ ਜਦ ਕਿਸੇ ਵਿਅਕਤੀ ਦੀ ਖਰਾਬ ਹੁੰਦੀ ਹੈ, ਕੋਈ ਅਣਹੋਣੀ ਜਾਪਦੀ ਹੈ, ਵਾਪਰਦੀ ਹੈ, ਕੋਈ ਸੜਕ ਦੁਰਘਟਨਾ ਹੁੰਦੀ ਹੈ, ਤਾਂ ਮੌਕੇ ਤੇ ਐਂਬੂਲੈਂਸ ਦਾ ਆਉਣਾ, ਮਰੀਜ਼ ਨੂੰ ਲੈ ਕੇ ਜਾਣਾ, ਉਸ ਦੇ ਲਈ ਘੱਟ ਤੋਂ ਘੱਟ ਸਮਾਂ ਚਾਹੀਦਾ ਹੁੰਦਾ ਹੈ। ਔਰ ਐਂਬੂਲੈਂਸ ਦੇ ਵਿੱਚ ਜੋ ਕਿ ਮੁੱਢਲੀ ਸਹਾਇਤਾ ਦੇ ਨਾਲ ਜੁੜੀ ਹਰ ਇੱਕ ਚੀਜ਼ ਉੱਥੇ ਮੌਜੂਦ ਹੋਣੀ ਕਾਫੀ ਲਾਜ਼ਮੀ ਹੈ। ਆਕਸੀਜਨ ਜੋ ਹੋਣੀ ਐਂਬੂਲੈਂਸ ਦੇ ਵਿੱਚ ਕਾਫੀ ਲਾਜ਼ਮੀ ਹੁੰਦੀ ਹੈ। ਕਈ ਚੀਜ਼ਾਂ ਹੁੰਦੀਆਂ ਨੇ ਜੋ ਐਂਬੂਲੈਂਸ ਦੇ ਵਿੱਚ ਕਾਫੀ ਜ਼ਿਆਦਾ ਜੋ ਸਹਾਇਤਾ ਦਿੰਦੀਆਂ ਨੇ, ਤੇ ਜੇ ਐਂਬੂਲੈਂਸਾਂ ਨਵੀਆਂ ਜੁੜ ਗਈਆਂ ਤੇ ਹੁਣ ਇਹਨਾਂ ਚੀਜ਼ਾਂ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਹੋਣ ਵਾਲਾ ਵੈ। ਔਰ Punjab ਸਰਕਾਰ ਦੇ ਵੱਲੋਂ ਜੋ ਇਹ ਨਵੀਆਂ ਐਂਬੂਲੈਂਸਾਂ ਸ਼ਾਮਲ ਕੀਤੀਆਂ ਗਈਆਂ ਨੇ, ਸਿਹਤ ਵਿਭਾਗ ਦੇ ਵਿੱਚ ਕਾਫੀ ਜ਼ਿਆਦਾ ਲਾਭ ਦੇਣ ਵਾਲੀਆਂ ਨੇ। ਔਰ ਸਿਹਤ ਮੰਤਰੀ ਨੇ ਇਸ ਦੌਰਾਨ ਗਰਮੀ ਨੂੰ ਲੈ ਕੇ ਵੀ ਕੁਝ ਕਿਹਾ ਵੈ, ਉਸ ਬਾਰੇ ਵੀ ਦੱਸ ਦਿੰਦੇ ਹਾਂ ਕਿ ਗਰਮੀ ਕਾਫੀ ਜ਼ਿਆਦਾ ਪੈ ਰਹੀ ਹੈ ਔਰ ਇਸ ਪ੍ਰੋਗਰਾਮ ਦੇ ਵਿੱਚ ਹਰੀ ਝੰਡੀ ਦਿੱਤੀ ਗਈ ਜਦ ਐਂਬੂਲੈਂਸਾਂ ਨੂੰ, ਤਾਂ ਗਰਮੀ ਬਾਰੇ ਵੀ ਸੁਝਾਅ ਦਿੱਤੇ ਗਏ ਨੇ ਕਿ ਬਾਰ-ਬਾਰ ਪਾਣੀ ਪੀਓ, ਗਰਮੀ ਦੇ ਵਿੱਚ ਬਾਹਰ ਨਾ ਨਿਕਲੋ ਔਰ ਆਪਣੇ ਆਪ ਨੂੰ ਬਚਾ ਕੇ ਰੱਖੋ ਇਸ ਗਰਮੀ ਤੋਂ ਔਰ ਦੁੱਧ ਪੀਣ ਤੋਂ ਬਾਅਦ ਬਾਹਰ ਜਾਣ ਤੋਂ ਗੁਰੇਜ਼ ਕਰੋ। ਔਰ ਇਹ ਕੁਝ ਗੱਲਾਂ ਨੇ, ਟਿਪਸ ਨੇ ਗਰਮੀ ਨੂੰ ਵੀ ਦੇਖਦਿਆਂ ਜੋ ਕਿ ਸਿਹਤ ਮੰਤਰੀ ਬਲਬੀਰ ਸਿੰਘ ਨੇ ਸਾਂਝੀਆਂ ਕੀਤੀਆਂ ਨੇ। ਔਰ ਐਂਬੂਲੈਂਸਾਂ ਨੂੰ ਅੱਜ ਹਰੀ ਝੰਡੀ ਦਿੱਤੀ ਗਈ ਹੈ ਔਰ 46 ਨਵੀਆਂ ਅਤੀ ਆਧੁਨਿਕ ਐਂਬੂਲੈਂਸਾਂ ਨੇ ਜੋ ਕਿ Punjab ਸਰਕਾਰ ਦੇ ਵੱਲੋਂ ਲੋਕਾਂ ਦੀ ਸਹੂਲਤ ਦੇ ਲਈ ਸਿਹਤ ਵਿਭਾਗ ਦੇ ਬੇੜੇ ਦੇ ਵਿੱਚ ਸ਼ਾਮਲ ਕਰਵਾਈਆਂ ਗਈਆਂ ਨੇ।